ਹਾਂਜੀ, ਹਰਦੀਪ ਸਿੰਘ ਨਸਰਾਲੀ ਜੀ, ਕੀ ਕਹਿਣਾ ਚਾਹੋਗੇ?
ਤੇ ਮੈਂ ਰੁੱਖ ਲਗਾਓ, ਆਕਸੀਜਨ ਵਧਾਓ ਮੁਹਿੰਮ ਅਸੀਂ ਤਕਰੀਬਨ ਖੰਨੇ ਇਲਾਕੇ ਦੇ ਵਿੱਚ 20 ਸਾਲਾਂ ਤੋਂ ਤੋਰੀ ਹੋਈ ਹੈ ਤੇ ਅਸੀਂ ਹਰ ਸਮੇਂ ਬੂਟੇ ਵੰਡਦੇ ਹਾਂ, ਬੂਟੇ ਪਿੰਡਾਂ ਦੇ ਵਿੱਚ ਲਗਾਉਂਦੇ ਹਾਂ ਜਾ ਕੇ। ਅੱਜ ਲੱਖੀ ਮੋਟਰ ਤੇ ਖੂਨਦਾਨ ਕੈਂਪ ਲੱਗਿਆ ਹੋਇਆ ਹੈ, ਜੋ ਕਿ ਲੱਖੀ ਵੀਰ ਦਾ ਬਹੁਤ ਵਧੀਆ ਉਪਰਾਲਾ ਹੈ, ਇਲਾਕਾ ਨਿਵਾਸੀਆਂ ਦਾ ਬਹੁਤ ਵਧੀਆ ਉਪਰਾਲਾ ਹੈ। ਇੱਕ ਤੁਹਾਡਾ ਖੂਨਦਾਨ ਕੀਤਾ ਹੋਇਆ ਯੂਨਿਟ ਚਾਰ ਚਾਰ ਯੂਨਿਟ ਜ਼ਿੰਦਗੀਆਂ ਬਚਾਉਂਦੀ ਆ। ਇਸੇ ਤਰ੍ਹਾਂ ਜੋ ਵਾਤਾਵਰਨ ਆ, ਇਹ ਵੀ ਸਾਡੀਆਂ ਜ਼ਿੰਦਗੀਆਂ ਬਚਾਉਂਦਾ। ਵਾਤਾਵਰਨ ਸ਼ੁੱਧ ਹੋਊਗਾ, ਸਾਨੂੰ ਸ਼ੁੱਧ ਹਵਾ ਮਿਲੂਗੀ, ਸਾਨੂੰ ਬਿਮਾਰੀਆਂ ਨਹੀਂ ਲੱਗਣਗੀਆਂ, ਅਸੀਂ ਬਿਮਾਰੀਆਂ ਤੋਂ ਬਚਾਂਗੇ। ਤੇ ਇਸੇ ਤਰ੍ਹਾਂ ਬੱਚੇ ਨੇ ਸਾਡੇ, ਬੱਚਿਆਂ ਦੇ ਆਉਣ ਵਾਲੇ ਭਵਿੱਖ ਲਈ ਰੁੱਖ ਲਾਓ, ਰੁੱਖ ਲਗਾਓ, ਆਕਸੀਜਨ ਵਧਾਓ, ਵਾਤਾਵਰਨ ਬਚਾਓ। ਇੱਕ ਰੁੱਖ 100 ਸੁੱਖ। ਸਾਨੂੰ ਜ਼ਿੰਦਗੀ ਵਿੱਚ ਇੱਕ ਰੁੱਖ ਨਹੀਂ, ਸਾਨੂੰ ਆਪਣੇ ਹਰ ਇੱਕ ਜਨਮ ਦਿਨ ਦੇ ਉੱਤੇ ਇੱਕ ਰੁੱਖ ਲਗਾਉਣਾ ਚਾਹੀਦਾ ਹੈ। ਇਸ ਤਰ੍ਹਾਂ ਵਾਤਾਵਰਨ ਨੂੰ ਬਚਾਉਣਾ ਚਾਹੀਦਾ। ਮੈਂ ਹਰਦੀਪ ਸਿੰਘ ਨਸਰਾਲੀ, ਵਾਤਾਵਰਨ ਪ੍ਰੇਮੀ, ਇਸੇ ਤਰ੍ਹਾਂ ਹੋਰ ਵੀ ਵਾਤਾਵਰਨ ਪ੍ਰੇਮੀਆਂ ਨੂੰ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਬੂਟੇ ਲਗਾਇਆ ਕਰੋ, ਆਕਸੀਜਨ ਵਧਾਇਆ ਕਰੋ। ਇਸੇ ਮੁਹਿੰਮ ਨੂੰ ਅੱਗੇ ਤੋਰਦੇ ਹੋਏ ਮਨੁੱਖੀ ਅਧਿਕਾਰ ਮੰਚ ਵੱਲੋਂ 4 ਅਗਸਤ ਨੂੰ ਫਤਿਹਗੜ੍ਹ ਸਾਹਿਬ ਤੋਂ ਰੁੱਖ ਲਗਾਓ, ਆਕਸੀਜਨ ਵਧਾਓ, ਪੰਜਾਬ ਬਚਾਓ ਮੁਹਿੰਮ ਤੋਰੀ ਜਾ ਰਹੀ ਹੈ। ਫਤਿਹਗੜ੍ਹ ਸਾਹਿਬ ਪਹੁੰਚ ਕੇ ਬੂਟੇ ਲਗਾ ਕੇ, ਸਾਡਾ ਮਾਧੋਪੁਰ ਗੇਟ ਹੈ, ਜੋ ਕਿ ਹਾਅ ਦਾ ਨਾਅਰਾ ਗੇਟ ਮਲੇਰਕੋਟਲੇ ਵਾਲੇ ਨਵਾਬ ਨੇ ਜੋ ਹਾਅ ਦਾ ਨਾਅਰਾ ਮਾਰਿਆ ਸੀ, ਉਸ ਦੇ ਨਾਮ ਤੇ ਬਣਿਆ ਹੋਇਆ ਹੈ। ਉੱਥੇ ਪਹੁੰਚ ਕੇ ਸਾਡਾ ਸਾਥ ਦਿਓ, ਰੁੱਖ ਲਗਾਇਓ, ਵਾਤਾਵਰਨ ਬਚਾਇਓ, ਫਤਿਹਗੜ੍ਹ ਸਾਹਿਬ ਨੂੰ ਵੀ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਨੂੰ ਹਰਿਆ ਭਰਿਆ ਬਣਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।